ਵਾਲੇ ਇਕੱਤਰ ਹੋਏ।
ਮੈਂ ਰਛਪਾਲ ਸਿੰਘ ਸੰਧੂ ਜੀ, ਆਹਲੀ ਕਲਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਕੱਤਰ। ਅੱਜ ਜਿਹੜਾ ਪਟਵਾਰੀ ਗੁਰਭੇਜ ਸਿੰਘ ਪਟਵਾਰੀ ਆ ਜੀ ਕੋਈ, ਉਹ ਜਿਹੜਾ ਵਾ ਸਾਡੇ ਕਿਸਾਨਾਂ ਦੇ ਨਾਲ ਜਿਹੜਾ ਵਾ ਉਹਨਾਂ ਤੋਂ ਰਿਸ਼ਵਤ ਦੀ ਜਿਹੜੀ ਮੰਗ ਕਰ ਰਿਹਾ ਸੀ ਇੰਤਕਾਲ ਦੇ ਬਦਲੇ। ਉਹਨਾਂ ਵੱਲੋਂ ਕਿ ਪਹਿਲਾਂ ਮੰਗ ਕਰਦੇ ਵੀ ਪੈਸੇ ਦਿੱਤੇ ਗਏ ਸੀ, ਉਹਦੀਆਂ ਸ਼ਿਕਾਇਤਾਂ ਜਿਹੜੀਆਂ ਅਸੀਂ ਲਿਖਤੀ ਅੱਜ ਤਹਿਸੀਲਦਾਰ ਸਾਹਿਬ ਨੂੰ ਵੀ ਦੇ ਦਿੱਤੀਆਂ ਵਾ। ਉਹ ਹੋਰ ਵੀ ਜਿਹੜੇ ਕਿਸਾਨ ਆ, ਬਾਊਪੁਰ ਦੇ ਕਿਸਾਨ, ਪਿੰਡ ਗੁੱਦੇ ਦੇ ਕਿਸਾਨ ਆ, ਉਹਨਾਂ ਵੱਲੋਂ ਜਿਹੜਾ ਇਹ ਖਰਾਬੇ ਪਾਉਣ ਦੇ ਬਦਲੇ ਉਹ ਪੈਸਿਆਂ ਦੀ ਮੰਗ ਕਰਦਾ ਸੀ ਤੇ ਗਲਤ ਜਿਹੜਾ ਸੀ ਉਹ ਬੋਲਣ ਦੇ ਵਿੱਚ ਬਿਹੇਵ ਕਰਦਾ ਸੀ। ਮਤਲਬ ਜਦੋਂ ਵੀ ਕੋਈ ਜਾਂਦਾ ਸੀ ਕਿ ਇਹਨੂੰ ਕਹਿੰਦਾ ਕਿ ਮੇਰੀ ਵੱਧ ਤੋਂ ਵੱਧ ਬਦਲੀ ਕਰਾ ਦੋਗੇ, ਕੀ ਐਂ ਕਰ ਦੋਗੇ। ਤੇ ਇਹ ਇਸ ਸੰਬੰਧ ਵਿੱਚ ਜਿਹੜਾ ਵਾ ਅਸੀਂ ਅੱਜ ਸਾਰੇ ਇਕੱਤਰ ਹੋਏ ਆ ਕਿਸਾਨ ਕਿ ਇਹਨੂੰ ਜਿਹੜਾ ਸਸਪੈਂਡ ਕੀਤਾ ਜਾਵੇ, ਕਿਉਂਕਿ ਇਹ ਲੋਕਾਂ ਦੇ ਤਾਂ ਪਹਿਲਾਂ ਹੀ ਜਿਹੜੀਆਂ ਫਸਲਾਂ ਵਾ ਬਹੁਤ ਖਰਾਬ ਹੋਈਆਂ ਵਾ, ਜ਼ਮੀਨਾਂ ਖਰਾਬ ਹੋ ਚੁੱਕੀਆਂ ਵਾ, ਪਰ ਇਹ ਖਰਾਬੇ ਪਾਉਣ ਦੇ ਬਦਲੇ ਵਿੱਚ ਜਿਹੜਾ ਵਾ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦਾ, ਜੋ ਕਿ ਕੁਛ ਦੇ ਹਫ਼ਤਾ ਇੱਕ ਪਹਿਲਾਂ ਅਸੀਂ ਜਿਹੜਾ ਸੀ ਤਹਿਸੀਲਦਾਰ ਆਪਣੇ ਐਸਡੀਐਮ ਸਾਹਿਬ ਉਹਨਾਂ ਨੂੰ ਮਿਲੇ ਵੀ ਸੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਜਿਹੜੇ ਸਾਰੇ ਆ ਪੈਸੇ ਜਿਹੜੇ ਖਾਤਿਆਂ ਵਿੱਚ ਪਾਏ ਜਾਣਗੇ, ਤੇ ਪਰ ਹਜੇ ਤੱਕ ਜਿਹੜੇ ਪੈਸੇ ਵੀ ਨਹੀਂ ਪਏ ਤੇ ਉਲਟਾ ਜਿਹੜਾ ਪਟਵਾਰੀ ਆ ਉਹ ਪੈਸਿਆਂ ਦੀ ਜਿਹੜੀ ਆ ਉਹ ਮੁਆਵਜ਼ੇ ਦੇ ਬਦਲੇ ਜਿਹੜਾ ਪਾਉਣ ਦੇ ਬਦਲੇ ਖਾਤਿਆਂ ਦੇ ਵਿੱਚ ਜਿਹੜਾ ਪੈਸਿਆਂ ਦੀ ਮੰਗ ਕਰ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਇਸ ਨੂੰ ਸਸਪੈਂਡ ਕੀਤਾ ਜਾਵੇ, ਜਿੱਦਾਂ ਕਿ ਜਿਹੜਾ ਕਿਸਾਨਾਂ ਦਾ ਜਿਹੜਾ ਗਲਤ ਬਿਹੇਵ ਕਰਦਾ ਉਹ ਨਾ ਕੀਤਾ ਜਾਵੇ।
ਕਿੰਨੇ ਕਿਸਾਨਾਂ ਦੇ ਪੈਸੇ ਲੈ ਚੁੱਕਾ ਹੁੰਦਾ ਰਿਸ਼ਵਤ ਤੌਰ ਤੇ?
ਕੋਈ 10-15 ਕਿਸਾਨ ਜਿਹੜੇ ਆ ਸਾਡੇ ਕਨੈਕਟ 'ਚ ਆਏ ਆ ਜਿਨ੍ਹਾਂ ਤੋਂ ਇਹ ਪੈਸੇ ਲੈ ਚੁੱਕਾ ਵਾ ਤੇ 2-2 ਸਾਲ ਹੋ ਗਏ ਇੰਤਕਾਲ ਨਹੀਂ ਕੀਤੇ ਇਹਨੇ, ਤੇ ਕਿਸੇ ਤੋਂ 10,000, ਕੋਈ 5,000, ਉਹ ਸਾਰੇ ਕਿਸਾਨ ਜਿਹੜੇ ਆ ਉਹ ਆਉਣ ਲਈ ਤਿਆਰ ਆ, ਜੇ ਕਰ ਇਹ ਤੇ ਕੋਈ ਕਾਰਵਾਈ ਨਹੀਂ।
ਕਿੰਨੀ ਕਿੰਨੀ ਪੇਮੈਂਟ? ਅੱਜ ਕੋਈ ਐਫੀਡੇਵਿਟ ਵੀ ਕਿਸਾਨਾਂ ਦਿੱਤੇ ਨੇ?
ਹਾਂਜੀ, ਕੁਝ ਕਿਸਾਨਾਂ ਵੱਲੋਂ ਐਫੀਡੇਵਿਟ ਵੀ ਜਿਹੜੇ ਅੱਜ ਦਿੱਤੇ ਗਏ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਹੈ ਮੈਂ ਤਹਿਸੀਲਦਾਰ ਸਾਹਿਬ ਜਾਂ ਉੱਚ ਅਧਿਕਾਰੀ?
ਅਸੀਂ ਕਹਿੰਦੇ ਆ ਜੀ ਇਹਨੂੰ ਸਸਪੈਂਡ ਕੀਤਾ ਜਾਵੇ ਬਿਲਕੁਲ, ਕਿਉਂਕਿ ਜੇ ਇਦਾਂ ਦੇ ਜਿਹੜੇ ਅਨਸਰ ਆ ਉਹ ਰਹਿਣਗੇ ਤੇ ਸਮਾਜ ਦਾ ਜਿਹੜਾ ਉਹ ਬੁਰਾ ਹਾਲ ਰਹੂਗਾ।
ਮਿਸਬਿਹੇਵ ਵੀ ਕਰਦਾ ਕਿਸਾਨ?
ਉਹ ਹਾਂ ਬਿਲਕੁਲ ਜੀ, ਜਦੋਂ ਵੀ ਕੋਈ ਜਾਂਦਾ ਮਿਸਬਿਹੇਵ ਕਰਦਾ ਵਾ, ਕਿਸੇ ਨੂੰ ਕਹਿੰਦਾ ਕਿ ਕੀ ਮੇਰੀ ਬਦਲੀ ਕਰਾ ਦੋਗੇ, ਤੁਸੀਂ ਮੇਰਾ ਕੀ ਕਰ ਲਓਗੇ, ਇਦਾਂ ਦੀਆਂ ਗੱਲਾਂ ਜਿਹੜੀਆਂ ਉਹ।
ਤਹਿਸੀਲਦਾਰ ਸਾਹਿਬ, ਕਿਸਾਨ ਇਕੱਤਰਿਤ ਹੋਏ, ਨਾਅਰੇਬਾਜ਼ੀ ਕੀਤੀ ਗੁਰਭੇਜ ਸਿੰਘ ਪਟਵਾਰੀ ਦੇ ਖਿਲਾਫ, ਕੀ ਕਹਿਣਾ ਚਾਹੁੰਦੇ?
ਮੇਰੇ ਧਿਆਨ ਵਿੱਚ ਅੱਜ ਹੀ ਆਇਆ ਵਾ, ਜਦੋਂ ਆਏ ਆ ਕਿਸਾਨ ਇੱਥੇ ਲੈ ਕੇ ਆਪਣੀ ਐਪਲੀਕੇਸ਼ਨ। ਤਿੰਨ ਚਾਰ ਜ਼ਿਮੀਂਦਾਰ ਸੀ, ਉਹਨਾਂ ਦੀ ਦੋ ਜਣਿਆਂ ਦੀ ਐਪਲੀਕੇਸ਼ਨ ਆਈ ਹੈ ਸਾਡੇ ਕੋਲ ਤੇ ਇਹਦੀ ਮੈਂ ਪੜਤਾਲ ਕਰੂੰਗਾ। ਹੁਣ ਸਾਡੇ ਪੜਤਾਲ ਤੋਂ ਬਾਅਦ ਜਿਹੜੀ ਆ ਰਿਪੋਰਟ ਉੱਚ ਅਧਿਕਾਰੀਆਂ ਨੂੰ ਭੇਜੀ ਜਾਊਗੀ। ਤੇ ਉਹਦੇ ਹਾਂਜੀ,
ਉਹ ਰਿਸ਼ਵਤ ਦੇ ਦੋਸ਼ ਵੀ ਲਾ ਰਹੇ ਆ ਪਟਵਾਰੀ, ਰਿਸ਼ਵਤ ਦੇ ਦੋਸ਼ ਵੀ ਲਾ ਰਹੇ ਗੁਰਭੇਜ।
ਉਹ ਵੀ ਅਸੀਂ ਉਹਨਾਂ ਨੂੰ ਬੁਲਾ ਕੇ ਬਿਆਨ ਲਵਾਂਗੇ, ਨਾਲੇ ਆਪਣੇ ਜਿਹੜੇ ਪਟਵਾਰੀ ਸਾਹਿਬ ਆ ਇਹਨਾਂ ਨੂੰ ਪਟਵਾਰੀ ਸਾਹਿਬ ਨੂੰ ਬੁਲਾਵਾਂਗੇ, ਇਹਨਾਂ ਦੇ ਵੀ ਪੁੱਛਾਂਗੇ ਵੀ ਤੁਸੀਂ ਆਪਣਾ ਪੱਖ 'ਚ ਦੱਸੋ ਕੀ ਕਹਿੰਦੇ ਆ, ਜਿਹੜਾ ਤੁਹਾਡੇ ਤੇ ਇਲਜ਼ਾਮ ਲਾਏ ਝੂਠੇ ਆ ਕਿ ਸੱਚੇ ਆ। ਸਾਰੇ
ਹੁਣ ਮੌਕੇ ਤੇ ਪਟਵਾਰੀ ਸਾਹਿਬ ਨੂੰ ਬੁਲਾਇਆ ਗਿਆ, ਉਹਨਾਂ ਨੇ ਕੀ ਕਿਹਾ?
ਮੌਕੇ ਤੇ ਇਹਨੂੰ ਬੁਲਾਇਆ ਸੀ, ਇਹਨੂੰ ਕਿਹਾ ਵੀ ਤੇਰੇ ਖਿਲਾਫ ਦਰਖਾਸਤ ਆਈ ਆ। ਉਹ ਕਹਿੰਦਾ ਠੀਕ ਆ ਜੀ। ਆਪਾਂ ਕਿਹਾ ਜੇ ਤੂੰ ਕੁਝ ਕਹਿਣਾ ਚਾਹੁੰਦਾ ਦੱਸ ਦੇ। ਕਹਿੰਦਾ ਜੀ ਮੈਂ ਲਿਖਤੀ ਜਵਾਬ ਦਊਂਗਾ ਜੋ ਵੀ ਦਊਂਗਾ।
ਉਹਨਾਂ ਦਾ ਦੋਸ਼ ਹੈ ਕਿ ਰਿਸ਼ਵਤ ਦਾ ਬੋਲਬਾਲਾ ਹੈ ਪੂਰੇ ਪਰਿਵਾਰ।
ਉਹ ਬਾਕੀ ਤਾਂ ਕਿਸੇ ਪਟਵਾਰੀ ਦਾ ਉਹਨਾਂ ਨੇ ਨਹੀਂ ਕਿਹਾ, ਸਾਡੇ ਕੋਲ ਜਿਹੜੇ ਆਏ ਆ ਕਿਸਾਨ ਇਹਦਾ ਹੀ ਗੁਰਭੇਜ ਸਿੰਘ ਪਟਵਾਰੀ ਦਾ ਹੀ ਉਹਨਾਂ ਨੇ ਕਿਹਾ ਸੀ। ਅਸੀਂ ਇਹਨੂੰ ਸੱਦ ਲਿਆ ਉਸੇ ਵੇਲੇ। ਜੇ ਉਹ ਕਹਿੰਦੇ ਵੀ ਹੋਰ ਹੈਗਾ ਤਾਂ ਮੈਂ ਮੇਨ ਸਾਰੇ ਸੱਦ ਕੇ ਮੀਟਿੰਗ ਕਰ ਲੈਣੀ ਸੀ ਵੀ ਹਾਂ ਵੀ ਤੁਹਾਡੇ ਖਿਲਾਫ ਸ਼ਿਕਾਇਤ ਆ ਰਹੀ ਹੈ ਤੇ ਜਿਹੜੀ ਆਪਾਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਇਹਦੇ ਵਿੱਚ ਜਿਹੜਾ ਤੁਹਾਡੀ ਕੰਪਲੇਂਟ ਆ ਰਹੀ ਹੈ ਉਹਨੂੰ ਦੋਸ਼ ਨੂੰ ਆਪਣੇ ਨੂੰ ਸਾਬਤ ਜਿਹੜਾ ਤੁਹਾਡਾ ਦੋਸ਼ ਹੈਗਾ ਉਹਦੇ ਤੁਹਾਡੇ ਖਿਲਾਫ ਜਿਹੜੇ ਇਲਜ਼ਾਮ ਲਾਏ ਆ ਉਹਦੇ ਬਾਰੇ ਦੱਸੋ। ਉਹ ਜਿਹੜੇ ਪਟਵਾਰੀ ਦੇ ਖਿਲਾਫ ਲਾਏ ਸੀ ਉਹਨੂੰ ਆਪਾਂ ਸੱਦ ਲਿਆ ਵਾ
ਜੇ ਗਿਲਟੀ ਪਾਇਆ ਜਾਂਦਾ ਤਾਂ ਕੀ ਕਾਰਵਾਈ ਹੋਵੇਗੀ?
ਜੋ ਆਪਣਾ ਸਰਕਾਰ ਦੀਆਂ ਸਿਵਲ ਸੇਵਾਵਾਂ ਦੀਆਂ ਜਿਹੜੀਆਂ ਸਜ਼ਾਵਾਂ ਵਾ ਜਾਂ ਦੂਸਰਾ, ਉਹਦੇ ਮੁਤਾਬਕ ਲਿਖ ਕੇ ਭੇਜਾਂਗੇ। ਉੱਚ ਅਧਿਕਾਰੀਆਂ ਦੇ ਅਧਿਕਾਰ ਖੇਤਰ 'ਚ ਜੋ ਵੀ ਹੋਊਗਾ, ਉਹਦੇ ਹਿਸਾਬ ਨਾਲ ਇਹਨੂੰ ਸਜ਼ਾ ਦਿੱਤੀ ਜਾਊਗੀ।